ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਬਣ ਕੇ ਮਾੜਾ ਜਿਹਾ ਚੁੱਪ ਕਰਿਓ ਨਾ ਆਪਣਾ। ਇੱਕ ਨਾ ਪਤਾ ਕੀ ਹੈਗਾ, ਇਹ ਤਾਂ ਕੀ ਹੱਸ ਜਾਂਦੇ, ਉਹਦਾ ਸਾਡਾ ਹੀ ਮਾੜਾ ਨਿਕਲ ਗਿਆ, ਦਿੱਲੀ ਵਾਲਿਆਂ ਦੇ ਥੱਲੇ ਲੱਗ ਗਿਆ। ਇਹਨਾਂ ਤਾਂ ਕੀ ਜ਼ਰੂਰਤ ਸੀ ਇਹ ਹੱਸ ਜਾਣ ਸਾਨੂੰ, ਠੀਕ ਹੈ। ਜਦੋਂ ਬਗਾਨੇ ਤੋਂ ਨਹੀਂ ਆਪਾਂ ਮਾਰ ਖਾਂਦੇ, ਆਪਣਾ ਆਪ ਦਾ ਮਾਰ ਗਿਆ ਆਪਾਂ ਨੂੰ। ਜਿਹੜਾ ਕਹਿੰਦਾ ਹੁੰਦਾ ਸੀਗਾ ਮੈਨੂੰ ਕਰੰਟ ਵੀ ਭੰਨਣੀ ਆਉਂਦੀ ਹੈ ਤੇ ਮੈਨੂੰ ਨੱਕੇ ਵੀ ਮੋੜਨੇ ਆਉਂਦੇ ਆ, ਠੀਕ ਹੈ ਨਾ। ਤੇ ਅਸੀਂ ਵੀ ਬੜੇ ਦੁਖੀ ਸੀ ਵੀ ਆ ਦੂਜਿਆਂ ਨੇ ਤਾਂ ਕੁਝ ਕੀਤਾ ਹੀ ਨਹੀਂ ਪੰਜਾਬ ਲਈ, ਠੀਕ ਹੈ, ਤੇ ਆਪਾਂ ਆਪਣੇ ਨੱਕੇ ਮੋੜਨ ਵਾਲੇ ਨੂੰ ਬਣਾ ਦਈਏ। ਤੇ ਮਾਂ ਦੇ ਪੁੱਤ ਨੇ ਜ਼ਹਿਰ ਦੇ ਨੱਕੇ ਆ ਜਿਹੜੇ ਉਹ ਸਾਡੇ ਘਰਾਂ ਵੱਲ ਮੋੜਤੇ। ਜਿਹੜੇ ਉਹ ਕਹਿੰਦਾ ਸੀ ਨਾ ਮੈਂ ਨੱਕੇ ਮੋੜਨੇ, ਉਹਨਾਂ ਨੇ ਸਾਡੇ ਵੱਲ ਹੀ ਅੱਜ ਉਹਨਾਂ ਨੱਕਿਆਂ ਦਾ ਮੂੰਹ ਕਰਤਾ, ਜਿਹੜੇ ਕਿ ਚਿਮਣੀਆਂ ਤੇ ਜਿਨ੍ਹਾਂ ਦੇ ਐਡੇ ਗੰਦੇ ਨਾਲੇ ਨਾਲਾ ਬਣਾਤਾ ਜਿਹੜਾ ਉਹਨੇ ਬੁੱਢੇ ਦਰਿਆ ਨੂੰ ਬੁੱਢਾ ਨਾਲਾ ਬਣਾਤਾ, ਠੀਕ ਹੈ। ਇਹ ਇਹਨਾਂ ਦੀ ਕੀ ਜ਼ਰੂਰਤ ਸੀ ਕਿ ਇਹ ਹੱਸ ਜਾਂਦੇ, ਆਪਦਾ ਮਾੜਾ ਨਿਕਲ ਗਿਆ। ਹੁਣ ਤੁਹਾਨੂੰ ਪੋਲੂਸ਼ਨ ਇਹਨਾਂ ਦੀ ਮੈਂ ਤੁਹਾਨੂੰ ਇੱਕ ਹੋਰ ਹਰਕਤ ਦੱਸਦਾ। ਹਰਕਤ ਕੀ ਹੈ, ਸਾਡੇ ਪਿੰਡ ਕਮਾਲੂ ਟਾਇਰ ਫੈਕਟਰੀ ਲੱਗੀ ਹੈ, ਜਿਹੜੀ ਲੱਗੀ ਨੂੰ ਘੱਟੋ ਘੱਟ 2 ਸਾਲ ਹੋ ਗਏ ਤੇ 2 ਸਾਲਾਂ ਦੇ ਅਸੀਂ ਇਹ ਦਫ਼ਤਰਾਂ ਦੇ ਇਹਨਾਂ ਦੇ ਗੇੜੇ ਕੱਢ ਰਹੇ ਹਾਂ, ਜਿੱਦਾਂ ਦੇ ਉਹ ਨਿਉ ਪੱਟੀ ਆ ਉਹਨਾਂ ਨੇ। ਇਹਨਾਂ ਨੇ ਕੀ ਕੀਤਾ, ਉਹ ਬੰਦਾ ਸਾਡੇ ਕੋਲ ਸਹੁੰ ਖਾ ਕੇ ਕਹਿੰਦਾ ਮੈਂ ਸਰੋਂ ਤੇਲ ਦੀ ਫੈਕਟਰੀ ਲਾਉਣਾ। ਇਹਨਾਂ ਨੇ ਚੋਰੀਆਂ ਉਹਨੂੰ ਦੇ ਕੇ ਐਨਓਸੀਆਂ ਫੈਕਟਰੀ ਚਲਾਤੀ, ਜਿਹੜੀ ਕਿ ਉੱਥੇ ਉਹ ਜਿਹੜੇ ਰੂਲ ਹੀ ਨਹੀਂ ਪੂਰੇ ਕਰਦੀ ਸੀਗੀ। ਸਿਰਫ ਕਿੰਨੇ ਦਿਨਾਂ 'ਚ ਐਨਓਸੀਆਂ ਦੇ ਦਿੱਤੀਆਂ ਇਹਨਾਂ ਨੇ ਪੈਸੇ ਲੈ ਕੇ? 15 ਦਿਨਾਂ 'ਚ। 15 ਦਿਨਾਂ ਦੇ ਵਿੱਚ ਇਹ ਬੰਦਾ ਐਨਓਸੀ ਲੈ ਗਿਆ ਉਹ ਫੈਕਟਰੀ ਵਾਲਾ ਇਹਨਾਂ ਤੋਂ ਪੈਸੇ ਲੈ ਕੇ। ਉਸ ਤੋਂ ਬਾਅਦ ਕੀ ਹੋਇਆ, ਚਲੋ ਅਸੀਂ ਇਸ ਧਰਨੇ ਤੇ ਬਹਿ ਗਏ। ਧਰਨੇ ਤੋਂ ਬੈਠਣ ਤੋਂ ਬਾਅਦ ਉਹਨੂੰ ਸਾਨੂੰ ਚੱਕ ਕੇ ਸਾਡੀਆਂ ਮਾਤਾਵਾਂ ਨੂੰ, ਭੈਣਾਂ ਨੂੰ ਪੁਲਿਸ ਨੇ ਸਾਰਿਆਂ ਨੂੰ ਚੌਂਕੀ ਥਾਣੇ 'ਚ ਮਾਰਿਆ, ਰਿਫਾਈਨਰੀ ਵਾਲੇ 'ਚ। ਚਲੋ ਉੱਥੋਂ ਅਸੀਂ ਆ ਗਏ, ਆ ਕੇ ਅਸੀਂ ਧਰਨੇ ਤੇ ਬੈਠੇ ਹਾਂ ਤਾਂ ਉਹਨਾਂ ਦੀਆਂ ਅਸੀਂ ਜ਼ੋਰ ਜ਼ਬਰਦਸਤੀ ਹਰ ਇੱਕ ਚੀਜ਼ ਦੀ ਅਸੀਂ ਵੀਡੀਓ ਬਣਾਉਂਦੇ ਸੀਗੇ ਜਦੋਂ ਪੋਲੂਸ਼ਨ ਬੋਰਡ ਦੇ ਆਉਂਦੇ ਸੀ। ਉਹਨਾਂ ਨੇ ਇਹਦੀਆਂ ਐਨਓਸੀਆਂ ਰੱਦ ਕਰਤੀਆਂ। ਐਨਓਸੀਆਂ ਰੱਦ ਹੋਣ ਦੇ ਬਾਅਦ ਵੀ ਉਹ ਫੈਕਟਰੀ ਚੱਲੀ ਜਾਂਦੀ ਹੈ। ਉਹਨੂੰ ਰੱਦ ਕਿਉਂ ਕੀਤੀਆਂ? ਕਿ ਇਹ ਆਪਦਾ ਧਰਨਾ ਚੱਕ ਕੇ ਵਗ ਜਾਣਗੇ ਤੇ ਉਦੋਂ ਮਗਰੋਂ ਅਸੀਂ ਚਲਾ ਦਾਂਗੇ। ਅਸੀਂ ਉੱਥੇ ਧਰਨਾ ਨਹੀਂ ਚੱਕਿਆ, ਸਾਡਾ ਹਜੇ ਵੀ ਧਰਨਾ ਲੱਗਿਆ ਪਿਆ। ਜਦੋਂ ਧਰਨਾ ਨਹੀਂ ਚੱਕਿਆ, ਉਹਨਾਂ ਨੇ ਕੀ ਕੀਤਾ ਜੀ, ਉਹ ਫੇਰ ਫੈਕਟਰੀ ਸੀ ਗੇਟ ਸੀਲ ਕਰਕੇ, ਉਹ ਗੇਟ ਸੀਲ ਕਰਕੇ ਸਾਨੂੰ ਇਹ ਪੋਲੂਸ਼ਨ ਬੋਰਡ ਦੇ ਕਹਿੰਦੇ ਆਹ ਚੇਅਰਮੈਨ ਜਿਹੜੀ ਬੈਠੀ ਹੈ, ਇਹਨੇ ਉੱਥੇ ਕਿਹਾ ਉਹਨਾਂ ਨੂੰ, ਕਹਿੰਦੇ ਮੇਰਾ ਇਹਨਾਂ ਤੋਂ ਧੰਨਵਾਦ ਕਰਾ ਦਿਓ ਵੀ ਇਹ ਤਾਂ ਅਸੀਂ ਬੰਦ ਕਰਤੀ ਹੁਣ ਤੁਹਾਡੀ ਪੱਕੀ। ਚਲੋ ਅਸੀਂ ਕੀ ਕੀਤਾ ਜੀ, ਅਸੀਂ ਪੰਜ ਚਾਰ ਜਣੇ ਸੀਗੇ, ਚਲੋ ਅਸੀਂ ਕਿਹਾ ਜੀ ਤੁਸੀਂ ਪੱਕੀ, ਬਸ ਤੁਹਾਡਾ ਧੰਨਵਾਦ ਜੀ, ਤੁਸੀਂ ਬੰਦ ਕਰਤੀ ਇਹ ਫੈਕਟਰੀ, ਅਸੀਂ ਬਹੁਤ ਧੰਨਵਾਦ ਕਰਦੇ ਤੁਹਾਡਾ। ਸਾਨੂੰ ਕਹਿੰਦੇ ਹੁਣ ਤੁਸੀਂ ਧਰਨਾ ਚੱਕ ਦਿਓ। ਅਸੀਂ ਅਜੇ ਧਰਨਾ ਚੱਕਣ ਦੀ ਉਹ ਟਰਾਲੀ ਇੱਕ ਹੀ ਖਿੱਚੀ ਸੀ ਕਿ ਸਾਨੂੰ ਕਿਸੇ ਭਰਾ ਨੇ ਫੋਨ ਆਇਆ, ਕਹਿੰਦਾ ਕਿਉਂ ਧਰਨਾ ਕਿਉਂ ਚੱਕਦੇ ਹੋ ਤੁਸੀਂ? ਇਹ ਤਾਂ ਤੁਹਾਡਾ ਧਰਨਾ ਚੁਕਾਉਣ ਦੇ ਮਾਰੇ ਸਿਰਫ ਇਹਨਾਂ ਨੇ ਗੇਟ ਸੀਲ ਕੀਤਾ ਹੈ। ਤੁਸੀਂ 4 ਦਿਨ ਰੁਕੋ, ਪੋਲੂਸ਼ਨ ਬੋਰਡ ਦੀ ਟੀਮ ਆਊਗੀ, ਇਹਨੂੰ ਦੁਬਾਰੇ ਐਨਓਸੀ ਦੇਣ ਨੂੰ ਚੈੱਕ ਕਰਨ ਵੀ ਹਾਂ ਤੂੰ ਠੀਕ ਕਰਨੀ ਕਿ ਨਹੀਂ। ਉਹੀ ਟੀਮ ਸਹੀ 4 ਦਿਨਾਂ ਬਾਅਦ ਉੱਥੇ ਹੀ ਆਈ। ਆ ਕੇ ਉਹਨੇ ਕੀ ਕੀਤਾ, ਅਸੀਂ ਪੁੱਛਿਆ ਸਰ ਤੁਸੀਂ ਕਿਵੇਂ ਆਏ ਹੋ? ਦੋ ਤਾਂ ਜਿਹੜੇ ਕਹਿੰਦੇ ਸੀਗੇ ਜਿਨ੍ਹਾਂ ਨੇ ਪੈਸੇ ਦਿੱਤੇ ਸੀ ਨਾ, ਉਹ ਤਾਂ ਸਾਨੂੰ ਕਹਿੰਦੇ ਜੀ ਅਸੀਂ ਸੀਲਾਂ ਚੈੱਕ ਕਰਨ ਆਏ, ਇਹਨੇ ਤੋੜੀਆਂ ਤਾਂ ਨਹੀਂ। ਤੇ ਅਸੀਂ ਉੱਥੇ ਚਲ ਖੜੇ ਰਹੇ, ਜਿਹੜੇ ਅੰਦਰ ਅਸੀਂ ਕਿਹਾ ਵੀ ਇਹ ਗੰਦ ਪਾ ਰਿਹਾ ਹੁਣ ਵੀ ਚਲਾਈ ਜਾਂਦਾ, ਕਹਿੰਦਾ ਅੰਦਰ ਅਫਸਰ ਆਓ ਆਉਣਗੇ ਉਹਨਾਂ ਨੂੰ ਦੱਸ ਦਿਓ। ਜਦੋਂ ਉਹ ਆਏ ਅਸੀਂ ਕਿਹਾ ਸਰ ਇਹ ਹੁਣ ਵੀ ਚਲਾ ਰਿਹਾ ਹੈਗਾ ਤੇ 7-8 ਮਹੀਨੇ ਹੋ ਗਏ ਤੇ ਧਰਨੇ ਦੇ ਬੈਠੇ, ਘਰ ਨਹੀਂ ਦੇਖਿਆ ਸੀ ਤਾਂ। ਪਤਾ ਹਿੱਕ ਥਾਪੜ ਕੇ ਕੀ ਕਹਿੰਦਾ ਸਾਨੂੰ, ਇਹ ਤਾਂ ਕਹਿੰਦਾ ਚੱਲੂਗੀ, ਤੁਸੀਂ ਕੌਣ ਹੁੰਦੇ ਚਾਰ ਟੇਟੂ ਇੱਥੇ ਆ ਕੇ ਰੋਕਦੇ ਹੋ? ਆਹ ਗੱਲ ਕਹੀ ਉਹਨੇ ਸਾਨੂੰ ਵੀ ਇਹ ਤਾਂ ਚੱਲੂਗੀ, ਤੁਸੀਂ ਕੌਣ ਰੋਕਣੋ? ਵੀ ਦੱਸੋ ਵੀ ਫੈਕਟਰੀ ਦਾ ਮਾਲਕ ਤਾਂ ਕਹੇ ਮੇਰੀ ਚੱਲੂਗੀ, ਪੋਲੂਸ਼ਨ ਬੋਰਡ ਵਾਲੇ ਜਾ ਕੇ ਪੈਸੇ ਲੈ ਕੇ ਕਹਿੰਦੇ ਆ ਵੀ ਇਹ ਫੈਕਟਰੀ ਚੱਲੂਗੀ।
ਮੈਂ ਸਾਡੇ ਸੀਐਮ ਸਾਹਿਬ ਨੂੰ ਵੀ ਇਹੀ ਬੇਨਤੀ ਕਰਦਾ ਵੀ ਤੁਸੀਂ ਇੰਨਾ ਧੱਕਾ ਨਾ ਕਰੋ। ਅਸੀਂ ਤੁਹਾਡਾ ਆਪ ਦਾ ਕਰਕੇ ਬਣਾਇਆ ਸੀ, ਤੁਸੀਂ ਸਾਨੂੰ ਧੋਖਾ ਦੇ ਕੇ ਦਿੱਲੀ ਥੱਲੇ ਲੱਗ ਗਏ। ਇਹ ਦਿੱਲੀ ਵਾਲਿਆਂ ਦੀ ਕੀ ਜ਼ਰੂਰਤ ਸੀਗੀ ਸਾਡੇ ਵੀ ਅੱਖਾਂ ਚੱਕ ਜਾਂਦੇ ਇਹ? ਤੁਸੀਂ ਸਾਨੂੰ ਅੱਖਾਂ ਚਕਾਤੀਆਂ ਦਿੱਲੀ ਵਾਲਿਆਂ ਦੀਆਂ। ਤੈਨੂੰ ਵੋਟਾਂ ਪਾਈਆਂ ਸੀ ਅਸੀਂ ਵੀ ਤੂੰ ਇਹ ਤਾਂ ਪੰਜਾਬ ਦਾ ਸੁਧਾਰ ਕਰੇਗਾ। ਤੂੰ ਤਾਂ ਮਾਂ ਦੇ ਪੁੱਤਾ ਜਿਹੜੇ ਅਸੀਂ ਇੱਥੋਂ ਕੱਢਣ ਦੀ ਕੋਸ਼ਿਸ਼ ਕਰੀ, ਉਹ ਸਿਰ ਤੇ ਹੀ ਲੈ ਕੇ ਬਾਤੇ। ਉਹ ਤਾਂ ਅੰਗਰੇਜ਼ਾਂ ਨਾਲੋਂ ਵੀ ਭੈੜਾ, ਮੁਗਲਾਂ ਨਾਲੋਂ ਵੀ ਭੈੜੇ ਸਾਡੇ ਵਾਸਤੇ ਦਿੱਲੀ ਪੰਜਾਬ ਵਾਸਤੇ ਤਾਂ। ਜਿਹੜੇ ਸਾਡੇ ਭਰਾ ਸਾਡੇ ਵਾਸਤੇ ਕੁਝ ਕਰਨ ਵਾਲੇ ਨੇ ਮਜਬੂਰ ਕਰਤੇ, ਉਹ ਬਾਹਰ ਭੱਗ ਗਏ। ਜਿਹੜੇ ਪੜ੍ਹੇ ਲਿਖੇ ਸੀਗੇ ਉਹ ਬਾਹਰ ਭਜਾਤੇ ਇਹਨਾਂ ਨੇ ਮਜਬੂਰ ਕਰਕੇ। ਜਿਹੜੇ ਕੋਈ ਕੰਮ ਧੰਦੇ ਵਾਲੇ ਸੀ ਉਹ ਇਹਨਾਂ ਨੇ ਚਿੱਟੇ ਤੇ ਲਾਤੇ, ਠੀਕ ਹੈ। ਜਿਹੜੇ ਫੇਰ ਵੀ ਅੜੇ ਰਹੇ ਵੀ ਨਹੀਂ ਯਾਰ ਆਪਾਂ ਕੁਝ ਕਰਾਂਗੇ, ਉਹਨਾਂ ਨੂੰ ਇਹਨਾਂ ਨੇ ਉਹ ਗੰਦੀਆਂ ਫੈਕਟਰੀਆਂ ਸਾਡੇ ਸਿਰ ਤੇ ਲਾਤੀਆਂ, ਪਾਣੀਆਂ 'ਚ ਜ਼ਹਿਰ ਪਾਤਾ ਸਾਡੇ ਵੀ ਇਹ ਇਹਦੇ ਨਾਲ ਮਰ ਜਾਣਗੇ, ਉਸ ਤੋਂ ਬਾਅਦ ਪੰਜਾਬ ਖਾਲੀ ਹੈ। ਪੰਜਾਬ 'ਚ ਰਹਿ ਕੀ ਗਿਆ? ਹਰ ਇੱਕ ਪਿੰਡ ਦੇ ਵਿੱਚੋਂ 20-25 ਘਰਾਂ ਦੇ ਤਾਂ ਜਿੰਦੇ ਲੱਗੇ ਪਿਆ, ਸਾਰੇ ਬਾਹਰ ਭੱਗ ਗਏ, ਠੀਕ ਹੈ। ਕਿਸ ਘਰਾਂ 'ਚ ਕੱਲੀਆਂ ਮਾਂ ਤੇ ਪਿਓ ਬੈਠੇ ਆ, ਉਹਨਾਂ ਦੇ ਪੁੱਤ ਤਾਂ ਮਰ ਗਏ। ਬਸ ਮੈਂ ਇੰਨਾ ਹੀ ਕਹਿੰਦਾ ਹੋਇਆ, ਧੰਨਵਾਦ ਜੀ। ਜੇ ਕੁਝ ਵੱਧ ਘੱਟ ਬੋਲਿਆ ਗਿਆ ਤਾਂ ਮਾਫੀ ਕਰੋ, ਅੱਕੇ ਹੋਏ ਆ ਤਾਂ ਬੋਲਣਾ ਪਿਆ।
ਬਹੁਤ ਧੰਨਵਾਦ ਜੀ।